ਪੰਜਾਬ ਦੇ ਸਾਬਕਾ DGP ਤੇ ਸਾਬਕਾ ਮੰਤਰੀ ਦਾ ਪੁੱਤ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਖਬਰ ਸੁਣੀ ਸੀ ਕਿ ਉਹਦੀ ਮੌਤ ਹੋ ਗਈ ਹੈ ਔਰ ਮੌਤ ਦਾ ਕਾਰਨ ਦੱਸਿਆ ਜਾ ਰਿਹਾ ਸੀ ਕਿ ਦਵਾਈ ਦੀ ਸ਼ਾਇਦ ਓਵਰਡੋਜ਼ ਹੋ ਗਈ ਹੈ, ਜਿਸ ਦੇ ਕਰਕੇ ਉਸ ਦੀ ਮੌਤ ਹੋਈ ਹੈ। ਪਰ ਉਸ ਮਾਮਲੇ ਦੇ ਵਿੱਚ ਹੁਣ ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ ਔਰ ਪਿਤਾ ਦੇ ਉੱਪਰ ਵੀ ਔਰ ਮਾਤਾ ਦੇ ਉੱਪਰ ਵੀ FIR ਦਰਜ ਕੀਤੀ ਗਈ ਹੈ। ਦਰਅਸਲ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਸਾਬਕਾ DGP ਮੁਹੰਮਦ ਮੁਸਤਫਾ ਤੇ ਉਹਨਾਂ ਦੀ ਸਾਬਕਾ ਪਤਨੀ ਰਜੀਆ ਸੁਲਤਾਨਾ ਦੀ, ਜਿਨ੍ਹਾਂ ਦਾ ਪੁੱਤਰ ਜਿਹੜਾ ਸੀ ਅਕੀਲ ਸੀ, ਜਿਹਨੇ ਪਿਛਲੇ ਦਿਨੀ ਉਹਦੀ ਮੌਤ ਹੋਈ ਔਰ ਉਸ ਦੀ ਮੌਤ ਤੋਂ ਬਾਅਦ ਬਹੁਤ ਚਰਚਾ ਛਿੜ ਰਹੀ ਸੀ ਕਿ ਅਚਾਨਕ ਮੌਤ ਕਿਵੇਂ ਹੋ ਗਈ ਹੈ। ਪਰ ਉਸ ਦੇ ਵਿੱਚ ਹੁਣ ਦੋ ਵੀਡੀਓ ਸਾਹਮਣੇ ਆਈਆਂ ਨੇ ਅਖਿਲ ਦੀਆਂ ਮੌਤ ਤੋਂ ਪਹਿਲਾਂ ਦੀਆਂ, ਜਿਹਨੇ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਨੇ ਔਰ ਜਿਸ ਤੋਂ ਬਾਅਦ ਰਜ਼ੀਆ ਸੁਲਤਾਨਾ, ਮੁਹੰਮਦ ਮੁਸਤਫਾ, ਉਹਨਾਂ ਦੀ ਬੇਟੀ ਔਰ ਉਹਨਾਂ ਦੀ ਨੂੰਹ, ਜਾਣੀ ਕਿ ਅਕਲ ਦੀ ਵਾਈਫ ਦੇ ਉੱਪਰ ਵੀ ਪੰਚਕੂਲਾ ਦੇ ਵਿੱਚ ਇੱਕ FIR ਦਰਜ ਕੀਤੀ ਗਈ ਹੈ। ਔਰ ਉਸ FIR ਨੂੰ ਦਰਜ ਕਰਨ ਦਾ ਜਿਹੜਾ ਹਵਾਲਾ ਦਿੱਤਾ ਗਿਆ ਉਹ ਹੈ ਅਕਿਲ ਦੀਆਂ ਕੁਝ ਵੀਡੀਓਜ਼। ਉਹਦਾ ਇੱਕ ਮਿੱਤਰ ਸੀ, ਉਹਦੇ ਮਿੱਤਰ ਦੇ ਵੱਲੋਂ ਇਹ ਸ਼ਿਕਾਇਤ ਦਰਜ ਕਰਵਾਈ ਗਈ ਸੀ ਪੁਲਿਸ ਦੇ ਕੋਲ ਔਰ ਜਿਸ ਦੇ ਵਿੱਚ ਉਹਨੇ ਇਹ ਜ਼ਿਕਰ ਕੀਤਾ ਸੀ ਸ਼ਮਸ਼ੂਦੀਨ। ਸ਼ਮਸ਼ੂਦੀਨ ਨੇ ਮਲੇਰਕੋਟਲੇ ਦੇ ਮਾਡਲ ਟਾਊਨ ਦੇ ਰਹਿਣ ਵਾਲਾ ਇਹ ਵਿਅਕਤੀ ਹੈ ਔਰ ਇਹਨੇ ਕਿਹਾ ਸੀ ਕਿ ਸਤਾਰਾਂ ਅਕਤੂਬਰ ਨੂੰ ਪੁਲਿਸ ਨੂੰ ਇੱਕ ਉਹਨੇ ਪੰਚਕੂਲਾ ਪੁਲਿਸ ਕਮਿਸ਼ਨਰ ਨੂੰ ਇੱਕ ਸ਼ਿਕਾਇਤ ਭੇਜੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਕਿਲ ਦੀਆਂ ਤੁਸੀਂ ਪੁਰਾਣੀਆਂ ਵੀਡੀਓਜ਼ ਦੇਖੋ ਔਰ ਉਸ ਵੀਡੀਓ ਦਾ ਉਹਨੇ ਜ਼ਿਕਰ ਕੀਤਾ ਸੀ ਜਿਹੜੀ ਵੀਡੀਓ ਸਤਾਈ ਅਗਸਤ ਨੂੰ ਅਕਿਲ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਉਸ ਵੀਡੀਓ ਨੂੰ ਪਾਇਆ ਸੀ ਔਰ ਉਸ ਵੀਡੀਓ ਦੇ ਵਿੱਚ ਉਹਨੇ ਜ਼ਿਕਰ ਕੀਤਾ ਸੀ ਕਿ ਮੇਰੀ ਜਾਨ ਨੂੰ ਖਤਰਾ ਹੈ। ਕਿਹਦੇ ਕੋਲੋਂ? ਮੇਰੇ ਹੀ ਪਰਿਵਾਰ ਤੋਂ। ਮਤਲਬ ਸਾਬਕਾ DGP ਮੁਹੰਮਦ ਮੁਸਤਫਾ ਔਰ ਆਪਣੀ ਮਾਤਾ ਜਿਹੜੀ ਹੈ ਰਜ਼ੀਆ ਸੁਲਤਾਨਾ, ਉਹਨਾਂ ਤੇ ਉਹਨੇ ਕਿਹਾ ਸੀ ਕਿ ਮੈਨੂੰ ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਇਹ ਮਰਵਾ ਸਕਦੇ ਨੇ। ਉਹਦਾ ਕਾਰਨ ਕੀ ਦੱਸਿਆ ਗਿਆ ਵੀਡੀਓ ਦੇ ਵਿੱਚ? ਉਹਨੇ ਕਾਰਨ ਦੱਸਿਆ ਕਿ ਮੇਰਾ ਪਿਤਾ ਜਿਹੜਾ ਮੁਹੰਮਦ ਮੁਸਤਫਾ, ਉਹਦਾ ਮੇਰੀ ਘਰਵਾਲੀ ਦੇ ਨਾਲ ਉਹਦੇ ਨਾਜਾਇਜ਼ ਸੰਬੰਧ ਨੇ ਔਰ ਮੈਂ ਉਹਨਾਂ ਨੂੰ ਆਪ ਦੇਖਿਆ ਔਰ ਮੈਂ ਮੈਨੂੰ ਇਹ ਪੁਸ਼ਟੀ ਹੋ ਚੁੱਕੀ ਆ ਕਿ ਹਾਂ, ਇਹ ਦੋਨਾਂ ਦੇ ਆਪਸੀ ਸੰਬੰਧ ਨੇ। ਔਰ ਉਹਨੇ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਔਰ ਉਸ ਤੋਂ ਬਾਅਦ ਤੋਂ ਹੀ ਉਹਨੂੰ ਇਸ ਚੀਜ਼ ਦਾ ਡਰ ਸੀ ਕਿ ਮੈਨੂੰ ਮੇਰੇ ਪਰਿਵਾਰ ਦੇ ਵੱਲੋਂ ਹੀ ਮਰਵਾਇਆ ਜਾ ਸਕਦਾ, ਮੇਰੀ ਜਾਨ ਨੂੰ ਖਤਰਾ ਹੈ। ਕਈ ਵਾਰ ਪਹਿਲਾਂ ਵੀ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਖਾਸ ਗੱਲ ਇਹਦੇ ਵਿੱਚ ਇਹ ਹੈ ਕਿ ਅਕੀਲ ਅਖਤਰ ਦੀ ਇੱਕ ਡਾਇਰੀ ਪੁਲਿਸ ਦੇ ਹੱਥ ਲੱਗੀ ਹੈ। ਉਸ ਡਾਇਰੀ ਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਗਏ ਨੇ। ਉਸ ਡਾਇਰੀ ਦਾ ਹੀ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਉਹ ਡਾਇਰੀ ਦੇ ਵਿੱਚ ਕੀ ਕੁਝ ਲਿਖਿਆ ਹੋਇਆ ਹੈ। ਸੋ ਉਹ ਹੁਣ ਇੱਕ ਵੀਡੀਓ ਜਿਹੜੀ ਅਕਿਲ ਦੀ ਹੁਣ ਜਿਹੜੀ ਵਾਇਰਲ ਹੋ ਰਹੀ ਹੈ, ਉਹ ਸਤਾਈ ਅਗਸਤ ਦੀ ਵੀਡੀਓ ਸੋਲਾਂ ਮਿੰਟ ਗਿਆਰਾਂ ਸੈਕਿੰਡ ਦੀ ਵੀਡੀਓ, ਜਿਹਦੇ ਵਿੱਚ ਉਹਨੇ ਕੁਝ ਵੱਡੇ ਇਲਜ਼ਾਮ ਜਿਹੜੇ ਲਗਾਏ, ਉਹ ਮੈਂ ਤੁਹਾਨੂੰ ਪੜ੍ਹ ਕੇ ਦੱਸਣਾ ਚਾਹੁੰਦਾ ਕਿ ਇਲਜ਼ਾਮ ਕਿਹੜੇ ਲਗਾਏ ਅਕਿਲ ਨੇ। ਉਹਨੇ ਕਿਹਾ ਕਿ ਮੈਂ ਡੇਢ ਸਾਲ ਪਹਿਲਾਂ ਆਪਣੇ ਡੈਡ ਤੇ ਵਾਈਫ ਦਾ ਅਫੇਅਰ ਜਿਹੜਾ ਉਹ ਡਿਸਕਵਰ ਕੀਤਾ। ਮੈਨੂੰ ਇਹ ਪਹਿਲਾਂ ਤੋਂ ਹੀ ਪਹਿਲਾਂ ਹੀ ਪਤਾ ਲੱਗਣਾ ਚਾਹੀਦਾ ਸੀ, ਪਰ ਮੈਨੂੰ ਲੇਟ ਪਤਾ ਲੱਗਾ। ਉਹਨੇ ਕਿਹਾ ਕਿ ਹਾਲਾਂਕਿ ਵਿਆਹ ਤੋਂ ਇੱਕ ਸਾਲ ਬਾਅਦ ਵੀ, ਜਾਣੀ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਡਰੈਸਿੰਗ ਰੂਮ ਦੇ ਵਿੱਚ ਉਹਨਾਂ ਨੂੰ ਫੜ ਲਿਆ ਸੀ। ਮਤਲਬ ਕਿ ਇਹਨੂੰ ਆਪਣੀ ਵਾਈਫ ਔਰ ਆਪਣੇ ਪਿਤਾ ਦਾ ਜ਼ਿਕਰ ਕਰ ਰਿਹਾ ਉਹ, ਔਰ ਪਰ ਉੱਥੋਂ ਕਹਿੰਦਾ ਉਹ ਮੇਰੇ ਡੈਡ ਉਦੋਂ ਭੱਜ ਗਏ।
ਮੈਂ ਨਹੀਂ ਇਹ ਜਾਣਦਾ ਕਿ ਇਹਨਾਂ ਦਾ ਅਫੇਅਰ ਕਦੋਂ ਸ਼ੁਰੂ ਹੋਇਆ ਔਰ ਇਹਨੂੰ ਲੈ ਕੇ ਮੈਂ ਕਾਫੀ ਕਾਫੀ ਚਿੰਤਿਤ ਸੀ ਔਰ ਵਾਈਫ ਨੇ ਵਾਈਫ ਦੇ ਉੱਪਰ ਉਹਨੇ ਬਹੁਤ ਵੱਡੇ ਵੱਡੇ ਇਲਜ਼ਾਮ ਲਗਾਏ ਸੀ। ਸੋ ਇਨ ਇਹਨਾਂ ਵੀਡੀਓਜ਼ ਦੇ ਆਧਾਰ ਦੇ ਉੱਤੇ ਹੀ ਹੁਣ ਇੱਕ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਕੇ ਪਰਚੇ ਦੇ ਵਿੱਚ ਨਾਮ ਜਿਹੜੇ ਜਿਹੜੇ ਪੁਲਿਸ ਦੇ ਵੱਲੋਂ ਐਡ ਕੀਤੇ ਗਏ ਨੇ, ਜੇ ਉਹਨਾਂ ਦਾ ਆਪਾਂ ਨਾਮਾਂ ਦਾ ਜ਼ਿਕਰ ਕਰੀਏ ਵੀ ਉਹ ਪਰਚੇ ਦੇ ਵਿੱਚ ਨਾਮ ਕਿਹਦਾ ਕਿਹਦਾ ਹੈ। ਸ਼ਮਸ਼ੁਦੀਨ ਨੇ ਕਿਹਾ ਕਿ ਇਹ ਤੋਂ ਬਾਅਦ ਇਹ ਜਦੋਂ ਵੀਡੀਓ ਆਈ, ਉਸ ਤੋਂ ਵੀਡੀਓ ਦੇ ਵਿੱਚ ਉਹਨੇ ਖਦਸ਼ਾ ਜ਼ਾਹਰ ਕੀਤਾ ਸੀ ਔਰ ਸ਼ਮਸ਼ੁਦੀਨ ਨੇ ਕਿਹਾ ਕਿ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਔਰ ਇਹੀ ਚਿੰਤਾ ਦਾ ਵਿਸ਼ਾ ਹੈ ਕਿ ਉਹਨੇ ਪਹਿਲਾਂ ਹੀ ਇਸ ਚੀਜ਼ ਦਾ ਖਦਸ਼ਾ ਜ਼ਾਹਰ ਕੀਤਾ ਸੀ ਕਿ ਮੇਰੇ ਪਰਿਵਾਰ ਦੇ ਲੋਕ ਹੀ ਮੈਨੂੰ ਮਰਵਾ ਸਕਦੇ ਨੇ ਔਰ ਇਹੀ ਹੋਇਆ ਔਰ ਇਸ ਕਰਕੇ ਇਹ ਖਤਰਾ ਸੀ ਉਹਨੂੰ ਔਰ ਇਹ ਖਤਰੇ ਦਾ ਖਤਰੇ ਦੇ ਬਾਰੇ ਉਹ ਪਹਿਲਾਂ ਹੀ ਦੱਸ ਗਿਆ ਸੀ। ਔਰ ਹੁਣ ਵੀਹ ਅਕਤੂਬਰ, ਯਾਨੀ ਕਿ ਬੀਤੇ ਕੱਲ੍ਹ ਹੀ, ਮਨਸਾ ਦੇਵੀ ਕੰਪਲੈਕਸ ਪੁਲਿਸ ਥਾਣੇ ਪੰਚਕੂਲਾ ਦੇ ਵੱਲੋਂ ਅਕਿਲ ਦੇ ਪਿਤਾ DGP, ਸਾਬਕਾ DGP ਮੁਸਤਫਾ, ਸਾਬਕਾ ਮੰਤਰੀ ਰਜੀਆ ਸੁਲਤਾਨਾ, ਉਹਨਾਂ ਦੀ ਭੈਣ, ਅਕਿਲ ਦੀ ਭੈਣ ਔਰ ਉਹਦੀ ਪਤਨੀ ਦੇ ਉੱਪਰ ਬੀਐਨਐਸ ਦੀ ਧਾਰਾ ਇੱਕ ਸੌ ਤਿੰਨ ਇੱਕ ਔਰ ਇਕਾਹਠ ਦੇ ਤਹਿਤ ਕੇਸ ਦਰਜ ਕਰ ਲਿਆ ਗਿਆ। ਸੋ ਇਸ ਹੁਣ ਕੇਸ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ। ਇਸ ਮੋੜ ਦੇ ਵਿੱਚ ਹੁਣ ਮੁਸਤਫਾ ਫੈਮਿਲੀ ਦੀਆਂ ਕਿੰਨੀਆਂ ਕੁ ਮੁਸ਼ਕਲਾਂ ਆਉਣ ਵਾਲੇ ਟਾਈਮ ਦੇ ਵਿੱਚ ਵਧਣਗੀਆਂ, ਉਹ ਦੇਖਣਾ ਹੋਏਗਾ। ਪਰ ਅਕਿਲ ਅਖਤਰ ਦਾ ਜਿਹੜਾ ਉਹਦੀ ਜਿਹੜੀ ਮੌਤ ਹੈ, ਉਹ ਕਿਤੇ ਨਾ ਕਿਤੇ ਹੁਣ ਬਹੁਤ ਵੱਡੇ ਖੁਲਾਸੇ ਕਰਨ ਵਾਲੀ ਔਰ ਇਸ ਖੁਲਾਸਿਆਂ ਦੇ ਨਾਲ ਪਰਿਵਾਰ ਨੂੰ ਆਉਣ ਵਾਲੇ ਟਾਈਮ ਤੇ ਨੁਕਸਾਨ ਹੋ ਸਕਦਾ ਹੈ। ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇਹਦੇ ਉੱਤੇ ਐਸਆਈਟੀ ਵੀ ਬਣਾ ਦਿੱਤੀ ਗਈ ਹੈ, ਜਾਂਚ ਬਿਠਾ ਦਿੱਤੀ ਗਈ ਹੈ ਔਰ ਜਲਦ ਇਹਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਹੋਣ ਦੀ ਜਿਹੜੀ ਉਮੀਦ ਹੈ, ਉਹ ਲਗਾਈ ਜਾ ਸਕਦੀ ਹੈ।